ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਣ। ਜਿੱਥੇ ਵੀ ਸਤਿਗੁਰੂ ਜੀ ਜਾਂਦੇ ਨੇ, ਬਸ ਇਹੀ ਪ੍ਰਚਾਰ ਤੇ ਪ੍ਰਸਾਰ ਕਰਦੇ ਨੇ। ਸਤਿਗੁਰੂ ਜੀ ਲੋਕਾਈ ਦੇ ਅੰਦਰ ਅਣਖ ਭਰਦੇ ਹੋਏ, ਸੂਰਬੀਰਤਾ ਭਰਦੇ ਹੋਏ ਤੇ ਦੱਸਣਾ ਕਰਦੇ ਨੇ, ਕਹਿੰਦੇ ਭਈ ਪਰਮੇਸ਼ਰ ਪਰਮਾਤਮਾ ਤੋਂ ਬਿਨਾਂ ਕਿਸੇ ਵੀ ਹਾਕਮ ਤੋਂ, ਕਿਸੇ ਵੀ ਜੋਰਾਵਰ ਤੋਂ, ਕਿਸੇ ਵੀ ਦੇਵੀ ਦੇਵਤੇ ਤੋਂ, ਕਿਸੇ ਵੀ ਅਦਭੁਤ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਭੂਤ ਪ੍ਰੇਤਾਂ ਕਹਿ ਦਿੰਦੇ ਹਾਂ, ਸਤਿਗੁਰ ਕਹਿੰਦੇ ਡਰਨ ਦੀ ਲੋੜ ਨਹੀਂ। ਇਸ ਗੱਲ ਦਾ ਭੁਲੇਖਾ ਔਰੰਗਜ਼ੇਬ ਨੂੰ ਵੀ ਪਿਆ ਸੀਗਾ ਦਿੱਲੀ ਦੇ ਵਿੱਚ, ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਕੈਦ ਕੀਤਾ ਗਿਆ ਤੇ ਇੱਕ ਹਵੇਲੀ, ਜਿਸ ਹਵੇਲੀ ਨੂੰ ਕਿਹਾ ਜਾਂਦਾ ਸੀ ਕਿ ਭੂਤਾਂ ਦੀ ਹਵੇਲੀ ਹੈ, ਭਾਵੇਂ ਇੱਥੇ ਦੈਂਤ ਰਹਿੰਦੇ, ਭੂਤ ਰਹਿੰਦੇ ਨੇ, ਜਿਹੜਾ ਵੀ ਜਾਂਦਾ ਏ ਉਹ ਡਰ ਕੇ ਚ ਭੱਜ ਜਾਂਦਾ ਏ। ਉਸੇ ਹਵੇਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦਾ ਉਤਾਰਾ ਕਰਵਾ ਦਿੱਤਾ ਗਿਆ। ਜਦੋਂ ਉਤਾਰਾ ਹੋਇਆ ਉਸ ਹਵੇਲੀ ਦੇ ਵਿੱਚ ਤੇ ਸਤਿਗੁਰੂ ਜੀ ਚੌਂਕੜਾ ਲਾ ਕੇ ਬੈਠ ਗਏ ਤੇ ਜਿਹੜੇ ਨਾਲ ਸਿੰਘ ਨੇ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹ ਸਾਰੇ ਸਿੰਘਾਂ ਨੂੰ ਗੁਰਮੁਖ ਪਿਆਰਿਓ ਬਾਹਰ ਹੀ ਰੱਖਿਆ ਗਿਆ ਪਹਿਰੇ ਦੇ ਅੰਦਰ, ਭਾਵ ਅੰਦਰ ਨਹੀਂ ਜਾਣ ਦਿੱਤਾ ਗਿਆ, ਉਸ ਹਵੇਲੀ ਦੇ ਦਰਵਾਜ਼ੇ ਤੇ ਹੀ ਬਿਠਾਇਆ ਗਿਆ ਹੈ, ਪਰ ਪਹਿਰਾ ਪੂਰਾ ਹੈ। ਸਤਿਗੁਰੂ ਜੀ ਅੰਦਰ ਬੈਠੇ ਨੇ, ਕੀ ਦੇਖਦੇ ਨੇ ਕਿ ਇੱਕ ਬੜਾ ਹੀ ਡਰਾਵਣਾ ਦੈਂਤ ਰੂਪ ਸਰੀਰ ਦਿਖਾਈ ਦੇ ਰਿਹਾ ਹੈ, ਜਿਹੜਾ ਪ੍ਰੇਤ ਦਾ ਰੂਪ ਧਾਰਨ ਕਰੀ ਬੈਠਾ ਹੈ ਤੇ ਆ ਕਰਕੇ ਯਤਨ ਕਰ ਰਿਹਾ ਹੈ ਡਰਾਉਣ ਦੇ ਕਿ ਮੈਂ ਡਰਾਵਾਂ, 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 ਭੈ ਦੇਵਾਂ, ਡਰ ਦੇਵਾਂ। ਪਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਹੜੇ ਕਹਿੰਦੇ ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਣ, ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ ਦੀਆਂ ਜਿਹੜੀਆਂ ਅਵਸਥਾਵਾਂ ਨੇ ਨਾ, ਇਹ ਗੁਰਮੁਖ ਪਿਆਰਿਓ ਐਵੇਂ ਨਹੀਂ ਪ੍ਰਾਪਤ ਹੁੰਦੀਆਂ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ।
ਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਭੈ ਨਾ ਕੀਤਾ, ਡਰ ਨਾ ਕੀਤਾ। ਆਖਰਕਾਰ ਤਾਕਤ ਲਾ ਕਰਕੇ ਜਦੋਂ ਨੇੜੇ ਆਇਆ, ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਮੁਗਧਾਂ ਨੂੰ, ਪਸ਼ੂਆਂ ਨੂੰ, ਪ੍ਰੇਤਾਂ ਨੂੰ ਤਾਰਨ ਵਾਲੇ ਮੇਰੇ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਸ਼ਾਂਤ ਹੋਇਆ ਤੇ ਨਜ਼ਰੋਂ ਨਜ਼ਰੀ ਨਿਹਾਲ ਹੋਇਆ। ਕੋਲ ਆ ਕਰਕੇ ਚਰਨਾਂ ਦੇ ਵਿੱਚ ਡਿੱਗਣਾ ਕਰਦਾ ਹੈ। ਕਹਿੰਦਾ, ਸਤਿਗੁਰੂ ਜੀ, ਮੈਨੂੰ ਇਸ ਜੀਵਨ ਤੋਂ, ਇਸ ਪ੍ਰੇਤ ਜੂਨ ਤੋਂ ਮੁਕਤ ਕਰੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ ਕਿ ਭਲਿਆ ਗੱਲ ਇੱਦਾਂ ਹੈਗੀ ਹੈ, ਪਹਿਲਾਂ ਤੂੰ ਇਹ ਦੇ ਦੇਖ ਵੀ ਤੂੰ ਪਿਆ ਕਿਉਂ ਇਸ ਦੇ ਵਿੱਚ। ਕਹਿੰਦਾ ਜੀ ਆਪ ਅੰਤਰਜਾਮੀ ਹੋ, ਜਾਣੀ ਜਾਣੋ, ਪਰ ਫਿਰ ਵੀ ਮੈਂ ਦੱਸਦਾ ਆ ਕਿ ਮੈਂ ਭੈਣਾਂ ਭਰਾਵਾਂ ਦੇ ਨਾਲ ਇੱਥੇ ਰਹਿੰਦਾ ਸੀ, ਪਰ ਮੈਨੂੰ ਧੰਨ ਦੇ ਨਾਲ, ਇਸ ਘਰ ਦੇ ਨਾਲ ਸਨੇਹ ਬਹੁਤ ਸੀ ਤੇ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਧੋਖਾ ਦੇ ਕਰਕੇ, ਉਹਨਾਂ ਨਾਲ ਬੇਈਮਾਨੀ ਕਰਕੇ ਇਹ ਹਵੇਲੀ ਜਿਹੜੀ ਇਹ ਹਥਿਆ ਲਈ ਉਹਨਾਂ ਕੋਲ ਤੇ ਇਹਨਾਂ ਨੂੰ ਉਹਨਾਂ ਨੂੰ ਇਸ ਹਵੇਲੀ ਤੋਂ ਬਾਹਰ ਕੱਢ ਦਿੱਤਾ। ਪਰ ਬਹੁਤਾ ਲੰਬਾ ਸਮਾਂ ਮੇਰਾ ਸਰੀਰ ਕਰਕੇ, ਕਾਇਆ ਕਰਕੇ ਮੈਂ ਜਿਉ ਨਾ ਸਕਿਆ। ਆਖਰਕਾਰ ਮੈਂ ਇੱਥੇ ਸੰਸਾਰ ਤੋਂ ਅਕਾਲ ਚਲਾਣਾ ਕਰ ਗਿਆ, ਪਰ ਸਰੀਰ ਚਲਿਆ ਗਿਆ ਹੈ, ਆਤਮਾ ਨਹੀਂ ਗਈ। ਆਤਮਾ ਅੱਜ ਵੀ ਇੱਥੇ ਹੈ। ਸਤਿਗੁਰੂ ਜੀ ਕਹਿੰਦੇ ਨੇ ਆਪਣੀ ਬਾਣੀ ਦੇ ਅੰਦਰ, ਗੁਰਮੁਖ ਪਿਆਰਿਓ, ਕਿ ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਪ੍ਰੇਤ ਜੋਨ ਕਹਿੰਦੇ ਜੋ ਅੰਤ ਦੇ ਸਮੇਂ ਮੰਦਰਾਂ ਨੂੰ ਸਿਮਰਦਾ ਹੈ ਨਾ, ਘਰਾਂ ਨੂੰ ਸਿਮਰਦਾ ਹੈ, ਹਵੇਲੀਆਂ ਨੂੰ ਸਿਮਰਦਾ ਹੈ, ਮੇਰਾ ਘਰ, ਮੇਰੀ ਹਵੇਲੀ, ਮੇਰਾ ਫਾਰਮ ਹਾਊਸ, ਕਹਿੰਦੇ ਜੇ ਇਸੇ ਸੁਰਤ ਵਿੱਚ, ਇਸੇ ਯਾਦ ਵਿੱਚ, ਇਸੇ ਸਿਮਰਤੀ ਵਿੱਚ ਮੌਤ ਹੋ ਜਾਵੇ, ਫਿਰ ਪ੍ਰੇਤ ਦੀ ਜੂਨ ਪੈਂਦਾ ਹੈ। ਇੱਦਾਂ ਹੀ ਧੀਆਂ ਪੁੱਤਰਾਂ ਦੀ ਵੀ ਗੱਲ ਸਤਿਗੁਰੂ ਨੇ ਕੀਤੀ ਹੈ, ਅੰਤ ਕਾਲ ਜੋ ਲੜਕਿਆ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਲਕਸ਼ਮੀ ਦੀ ਗੱਲ ਕੀਤੀ, ਧਨ ਦੀ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਕਹਿੰਦੇ ਸਰੀਰ ਕਰਕੇ ਤੇ ਮੈਂ ਚਲਿਆ ਗਿਆ, ਪਰ ਆਤਮਾ ਮੇਰੀ ਇੱਥੇ ਹੈ, ਭਟਕ ਰਹੀ ਹੈ। ਜਿਹੜਾ ਕੋਈ ਆਂਦਾ ਹੈ ਅੰਦਰ, ਮੈਂ ਡਰਾਉਣਾ ਹੈ, ਉਹ ਡਰ ਕੇ ਭੱਜ ਜਾਂਦਾ ਹੈ।
ਪਰ ਤੁਸੀਂ ਮੇਰਾ ਉਧਾਰ ਕਰਨ ਵਾਸਤੇ ਆਏ ਹੋ, ਨਿਰੰਕਾਰ ਹੋ, ਕਿਰਪਾ ਕਰੋ, ਮੈਂ ਬੜਾ ਦੁਖੀ ਹਾਂ। ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਭਈ। ਤੇ ਕਹਿਣ ਲੱਗਾ, ਸਤਿਗੁਰੂ ਜੀ ਮੈਂ ਤੁਹਾਡੀ ਕੀ ਸੇਵਾ ਕਰਾਂ, ਮੈਨੂੰ ਕੋਈ ਐਸਾ ਪਦਾਰਥ ਦੱਸੋ ਜਿਹੜਾ ਮੈਂ ਲਿਆ ਸਕਾਂ ਤੇ ਤੁਹਾਨੂੰ ਛਕਾ ਸਕਾਂ, ਤੇ ਜਿਹੜਾ ਤੁਸੀਂ ਛਕ ਵੀ ਲਵੋ। ਸਤਿਗੁਰੂ ਜੀ ਕਹਿਣ ਲੱਗੇ ਵੀ ਭਲਿਆ ਅਸੀਂ ਕੁਝ ਨਹੀਂ ਛਕਣਾ ਤੇ ਨਾ ਹੀ ਕੋਈ ਜ਼ਰੂਰਤ ਹੈ। ਪਰ ਹੱਠ ਕਰਨ ਲੱਗ ਪਿਆ, ਕਹਿਣ ਲੱਗਾ ਨਹੀਂ। ਸਤਿਗੁਰੂ ਕਹਿੰਦੇ ਵੀ ਜੋ ਤੈਨੂੰ ਚੰਗਾ ਲੱਗਦਾ ਹੈ ਵੀ ਤੂੰ ਲੈ ਆ। ਕਹਿੰਦੇ ਆਪਣੀ ਸੱਤਿਆ ਦੇ ਦੁਆਰਾ ਇਸ ਨੇ ਉੱਥੇ, ਜਿਹਨੂੰ ਆਪਾਂ ਅੱਜ ਸ਼ੂਗਰ ਕੈਨ ਕਹਿ ਦਿੰਦੇ ਆ ਨਾ, ਗੰਨਾ, ਇਹਨੇ ਗੰਨੇ ਲੈ ਕੇ ਆਂਦੇ ਨੇ। ਕਮਾਦ ਗੰਨਾ ਆਪਾਂ ਜਾਣਦੇ ਹੋਵਾਂਗੇ, ਜਿਹਦੇ ਤੋਂ ਗੁੜ ਤਿਆਰ ਹੁੰਦਾ ਹੈ। ਇਹਨੇ ਕੁਝ ਗੰਨੇ ਦੀਆਂ ਲੱਠਾਂ ਨਿੱਕੀਆਂ ਨਿੱਕੀਆਂ ਛੋਟੀ ਛੋਟੀਆਂ ਲਿਆਂਦੀਆਂ ਨੇ ਤੇ ਲਿਆ ਕੇ ਗੁਰੂ ਸਾਹਿਬ ਨੂੰ ਭੇਟ ਕੀਤੀਆਂ ਨੇ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਚਖਣਾ ਕੀਤਾ ਏ। ਸਤਿਗੁਰੂ ਜੀ ਬੜੇ ਪਿਆਰ ਦੇ ਨਾਲ ਉਹ ਰਸ ਨੂੰ ਚੂਸ ਰਹੇ ਨੇ, ਗੰਨਿਆਂ ਨੂੰ ਚੂਪ ਰਹੇ ਨੇ ਤੇ ਛਿੱਲੜਾਂ ਜਿਹੜੀਆਂ ਨੇ ਉਹ ਸਿੱਟ ਰਹੇ ਨੇ। ਤੇ ਛਿੱਲੜ ਸਤਿਗੁਰੂ ਜੀ ਨੇ ਇੱਕ ਐਸੀ ਸਿੱਟੀ ਕਿ ਜਿਹੜੀ ਦਰਵਾਜ਼ੇ ਤੋਂ ਬਾਹਰ ਜਾ ਕੇ ਡਿੱਗੀ ਏ, ਜਿੱਥੇ ਬੈਠੇ ਹੋਏ ਨੇ ਗੁਰੂ ਕੇ ਸਿੱਖ, ਉੱਥੇ ਜਾ ਕੇ ਛਿੱਲੜ ਡਿੱਗੀ ਏ। ਸਾਧ ਸੰਗਤ ਜੀ, ਜਿਹੜੀਆਂ ਅੰਦਰ ਡਿੱਗ ਰਹੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਛਿੱਲੜ ਚੱਕ ਕਰਕੇ ਸਤਿਗੁਰੂ ਜੀ ਨੇ ਪ੍ਰੇਤ ਨੂੰ ਕਹਿਣਾ ਕੀਤਾ ਏ ਵੀ ਤੂੰ ਛਕ ਲਾ ਭਈ। ਉਹਨੇ ਸੱਤ ਬਚਨ ਕਹਿ ਕਰਕੇ ਪ੍ਰਸ਼ਾਦ ਜਾਣ ਕਰਕੇ ਉਹ ਚੂਸਣਾ ਕੀਤੀ ਏ, ਚੂਪਣਾ ਕੀਤੀ ਏ ਤੇ ਬਸ ਚੂਪਦਿਆਂ ਸਾਰ ਹੀ ਉਸ ਦਾ ਉਧਾਰ ਹੋ ਗਿਆ, ਉਸ ਦਾ ਜੀਵਨ ਸਫਲ ਹੋ ਗਿਆ। ਭਾਵ ਪ੍ਰੇਤ ਜੋਨ ਤੋਂ ਨਿਕਲ ਗਿਆ ਹੈ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਾਹਨ ਪਾਰ ਉਤਾਰੇ। ਉਹ ਪਾਰ ਉਤਾਰਾ ਕਰ ਦਿੰਦਾ ਏ। ਇੱਧਰ ਜਿਹੜੀ ਬਾਹਰ ਛਿੱਟੀ ਸੀ ਉਹ ਗੁਰੂ ਕੇ ਸਿੱਖ ਨੇ ਛਿੱਲੜ ਅੰਦਰੋਂ ਆਈ ਤੇ ਮਾਲਕ ਨੇ ਕਲਾ ਐਸੀ ਵਰਤਾਈ, ਉਹਨੇ ਉਸ ਛਿੱਲੜ ਨੂੰ ਚੱਕ ਲਿਆ। ਚੱਕਦਿਆਂ ਸਾਰ ਹੀ ਅੰਦਰ ਇੰਨੀ ਸੱਤਿਆ, ਇੰਨੀ ਤਾਕਤ ਮਹਿਸੂਸ ਕਰਨ ਲੱਗ ਪਿਆ ਤੇ ਕਹਿਣ ਲੱਗ ਪਿਆ ਵੀ ਗੁਰੂ ਸਾਹਿਬ ਮੈਨੂੰ ਆਗਿਆ ਕਰਨ, ਮੈਂ ਇੱਕ ਹੱਥ ਤੇ ਦਿੱਲੀ ਤੇ ਦੂਜੇ ਹੱਥ ਤੇ ਲਾਹੌਰ, ਦੋਵਾਂ ਨੂੰ ਆਪਸ ਦੇ ਵਿੱਚ ਟਕਰਾ ਸਕਦਾ, ਮਸਲ ਸਕਦਾ ਮੈਂ ਦੋਵੇਂ ਸ਼ਹਿਰ। ਇਹ ਜ਼ਾਲਮ ਹਾਕਮ ਜਿੰਨੇ ਵੀ ਨੇ ਨਾ, ਸਾਰੇ ਮੈਂ ਖਤਮ ਕਰ ਸਕਦਾ, ਵੀ ਇੰਨੀ ਤਾਕਤ ਉਹਦੇ ਚ ਆ ਗਈ।
ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਕਹਿੰਦੇ ਆ ਸਵੇਰ ਹੋਈ, ਜਦੋਂ ਇਸ਼ਨਾਨ ਕਰਨਾ, ਸਤਿਗੁਰੂ ਜੀ ਬਾਹਰ ਆਏ, ਪਹਿਰੇਦਾਰ ਕੋਲ ਨੇ। ਆਉਂਦਿਆਂ ਸਾਰ ਹੀ ਸਤਿਗੁਰੂ ਜੀ ਦੇ ਸਨਮੁਖ ਹੋ ਕਰਕੇ ਕਹਿਣ ਲੱਗਾ, ਜੀ ਮੈਨੂੰ ਆਗਿਆ ਦਿਓ ਤੇ ਮੈਂ ਇਹ ਕੁਝ ਕਰ ਸਕਦਾ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਉਸ ਦਾ ਗੁੱਟ ਪਕੜਨਾ ਕੀਤਾ ਤੇ ਗੁੱਟ ਪਕੜ ਕਰਕੇ ਉਹ ਸਤਿਆ ਜਿਹੜੀ ਸੀ ਸਾਰੀ ਖਿੱਚ ਲਈ। ਉਹਨੂੰ ਫਿਰ ਅਭਾਵ ਹੋਇਆ ਕਿ ਮੈਂ ਤੇ ਉਹੀ ਗੁਰੂ ਕਾ ਸਿੱਖ ਆ, nitnem ਕਰਨ ਵਾਲਾ, ਬਾਣੀ ਪੜ੍ਹਨ ਵਾਲਾ, ਜਿਤਨੀ ਸਤਿਆ ਤਾਕਤ ਮਾਲਕ ਨੇ ਦਿੱਤੀ ਏ। ਜਿਹੜੀ ਸਤਿਆ ਦਾ ਅਭਾਵ ਉਹਨੂੰ ਪਹਿਲਾਂ ਹੋ ਰਿਹਾ ਸੀ ਨਾ, ਜਿਹੜੀ ਸਤਿਆ ਤਾਕਤ ਉਹਨੂੰ ਪਹਿਲਾਂ ਮਹਿਸੂਸ ਹੋ ਰਹੀ ਸੀ, ਉਹ ਨਾ ਹੁਣ ਜਾਣੋ ਉਹ ਚਲੀ ਗਈ ਏ, ਉਹ ਖਿੱਚ ਲਈ ਮੇਰੇ ਮਾਲਕ ਨੇ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਕਹਿੰਦੇ ਭਲਿਆ ਤੂੰ ਸਾਡੇ ਵੱਲੋਂ ਸਿੱਟੀ ਹੋਈ ਏ ਛਿੱਲੜ ਚੱਕ ਕਰਕੇ ਇੰਨੀ ਤਾਕਤ ਪਾ ਸਕਦਾ ਏ, ਤੇ ਤੂੰ ਕਦੀ ਅੰਦਾਜ਼ਾ ਲਾ ਕੇ ਦੇਖ ਸਾਡੇ 'ਚ ਕਿੰਨੀ ਤਾਕਤ ਹੋਵੇਗੀ। ਕਿ ਅਸੀਂ ਨਹੀਂ ਕੁਝ ਕਰ ਸਕਦੇ, ਪਰਮਾਤਮਾ ਬਹੁਤ ਕੁਝ ਕਰ ਸਕਦਾ ਹੈ, ਬਹੁਤ ਕੁਝ। ਸਾਧ ਸੰਗਤ ਜੀ, ਰੱਬ ਚਾਹਵੇ, ਪਰਮੇਸ਼ਰ ਚਾਹਵੇ ਤੇ ਧਰਤੀ ਆਕਾਸ਼ ਇੱਕ ਕਰ ਦੇਵੇ। ਸਤਿਗੁਰਾਂ ਦੀ ਬਾਣੀ 'ਚ ਜ਼ਿਕਰ ਕੀਤਾ ਗਿਆ ਇਸ ਗੱਲ ਦਾ ਕਿ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਅਸੀਂ ਰੱਬੀ ਭਾਣੇ ਦੇ ਵਿੱਚ ਹਾਂ, ਤੂੰ ਵੀ ਰੱਬੀ ਭਾਣੇ ਦੇ ਵਿੱਚ ਰਹਿ ਪਈ। ਜਿਹੜੀ ਸੇਵਾਵਾਂ ਤੁਹਾਨੂੰ ਲਾਈਆਂ ਗਈਆਂ ਨੇ, ਤੁਸੀਂ ਉਹ ਆਪੋ ਆਪਣੀਆਂ ਸੇਵਾਵਾਂ ਨਿਭਾਉਣੀਆਂ ਨੇ। ਤੇ ਸਾਧ ਸੰਗਤ ਜੀ, ਇਹ ਸੰਸਾਰ ਦੇ ਵਿੱਚ ਮੇਰੇ ਸਤਿਗੁਰੂ ਜੀਆਂ ਨੇ ਇਸ ਗੱਲ ਨੂੰ ਐ ਪਰਪੱਕ ਕਰਵਾਇਆ ਕਿ ਭਈ ਨਾ ਕਿਸੇ ਨੂੰ ਡਰ ਦੇਣਾ ਹੈ ਤੇ ਨਾ ਕਿਸੇ ਤੋਂ ਡਰਨਾ ਹੈ। ਸਤਿਗੁਰੂ ਜ਼ਾਲਮ ਦੀ ਤਲਵਾਰ ਤੋਂ, ਤੇਗ ਤੋਂ ਡਰੇ ਨਹੀਂ। ਸਤਿਗੁਰੂ ਜੀ ਤਾਂ ਸਗੋਂ ਕਹਿੰਦੇ ਨੇ, ਕਹਿੰਦੇ ਮੈਂ ਵੀ ਤੇਗ ਤੇ ਕੱਢ ਲੈ ਤੇਗ, ਤੂੰ ਵੀ ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਸਾਹਵੇ ਨਹੀਂ ਸਕਦੀਆਂ ਹੋ ਤੇਗਾਂ। ਮੇਰੇ ਪਿਤਾ ਤੇ ਤੇਰੇ ਪਿਓ ਨੇ ਪਰਖੀਆਂ ਇੱਕ ਨਹੀਂ ਸੌ ਤੇਗਾਂ। ਮੈਂ ਤੇ ਆਪ ਤੇਗ ਹੈ, ਮੈਨੂੰ ਕੀ ਡਰਾਉਂਦਾ ਪਿਆ ਹੈ? ਕਿਉਂ ਤੇਗ ਨੂੰ ਤੇਗ ਵਿਖਾਉਂਦਾ ਹੈ? ਇਹ ਤੇਗ ਨਹੀਂ ਤੇਗ ਤੋਂ ਡਰਨ ਵਾਲਾ, ਤੇਗ ਤੇਗ ਤੇ ਧਣੀ ਦਾ ਪੁੱਤਰ, ਮੀਰੀ ਪੀਰੀ ਦੀ ਤੇਗ ਜੋ ਫੜਨ ਵਾਲਾ। ਇਹ ਤੇ ਤੇਗ ਦੇ ਧਣੀ ਦਾ ਪੁੱਤਰ ਹੈ। ਤੂੰ ਤੇਗ ਨੂੰ ਤੇਗ ਨਾ ਵਿਖਾ, ਡਰਾ ਨਾ, ਡਰਨ ਵਾਲਾ ਨਹੀਂ। ਭੈ ਕਾਹੂ ਕੋ ਦੇਤ ਨ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਆਤਮਿਕ ਜੀਵਨ ਦੀ ਸੂਝ ਵਾਲਾ ਮਨੁੱਖ ਉਹੀ ਹੈ ਜਿਹਦੇ ਅੰਦਰ ਭੈ ਖਤਮ ਹੋ ਜਾਂਦਾ ਹੈ, ਡਰ ਖਤਮ ਹੋ ਜਾਂਦਾ ਹੈ।